ਸਵਈਏ ਮਹਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਚਲ ਸੰਸਾਰੇ, ਜਿਨ ਭਗਤ ਭਵਜਲ ਤਾਰੇ। ਸਿਮਰਹੁ ਸੋਈ ਨਾਮ ਪ੍ਰਧਾਨ, ਤਿਤ ਨਾਮ ਰਸਕ ਨਾਨਕ ਲਹਿਣਾ। ਥਪਿਓ ਜੇਨ ਸਰਬ ਸਿੱਧੀ, ਕਵ ਜਨ ਕਲ ਸਬੁੱਧੀ। ਕੀਰਤ ਜਨ ਅਮਰਦਾਸ ਬਿਸਤਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰ ਹੈ, ਸਾਖ ਤਰੋਵਰ ਮਵਲ ਸਰਾ। ਉੱਤਰ ਦਖਨ ਪੂਰਬ ਅਰ ਪਛਚਮ, ਜੈ ਜੈਕਾਰ ਜਪੰਥ ਨਰਾ। ਹਰ ਨਾਮ ਰਸਨ ਗੁਰਮੁਖ ਵਰਦਾਇਓ, ਉਲਟ ਗੰਗ ਪਛਚਮ ਧਰੀਆ। ਸੋਈ ਨਾਮ ਅਛਲ ਭਗਤੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ। ਸਿਮਰਹਿ ਸੋਈ ਨਾਮ ਜਖ ਅਰ ਕਿੰਨਰ, ਸਾਧਕ ਸਿੱਧ ਸਮਾਧ ਹਰਾ। ਸਿਮਰਹਿ ਨਖੇਤਰ ਅਵਰ ਧਰੂ ਮੰਡਲ, ਨਾਰਦਾਦ ਪ੍ਰਹਿਲਾਦ ਵਰਾ। ਸਸੀਅਰ ਆਰ ਸੂਰ ਨਾਮ ਉਲਾਸਹਿ, ਸੈਲ ਲੋ ਜਿਨ ਉਦਰਿਆ। ਸੋਈ ਨਾਮ ਅਛਲ ਭਗਤੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸਨਕਾਦ ਸਮੁੰਦਰਿਆ। 84 ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਊਦੋ ਅਕਰੂਰ ਤਿਲੋਚਨ ਨਾਮਾ, ਕਾਲ ਕਬੀਰ ਕਿਲ ਵਿਖ ਹਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਾਗ ਤੇ ਤੀਸ ਧਿਆਵਹਿ, ਜਤੀ ਤਪੀ ਸੁਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗਰੂ ਮਤ, ਸਤ ਕਰ ਸੰਗਤ ਉਦਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਨਾਮ ਕਿਤ ਸੰਸਾਰ ਕਿਰਨ ਰਵ ਸੁਰ ਤਰ ਸਖ ਹੈ, ਉੱਤਰ ਦਖਨ ਪੁੱਬ ਦੇਸ ਪਛਚਮ ਜਸ ਭਖ ਹੈ। ਜਨਮ ਤਾ ਇਹੋ ਸਕਿਅਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਬ ਛੇ ਦਰਸ਼ਨ ਆਸਾਸੈ।
ਭਲੋ ਪ੍ਰਸਿੱਧ ਤੇਜੋ ਤਨੋ ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵਜਲ ਹਰਨ ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵਹਿ ਦੇਵ 33 ਅਰ ਸਾਧਕ ਸਿੱਧ ਨਰ। ਨਾਮ ਖੰਡ ਬ੍ਰਹਮੰਡ ਧਾਰੇ ਜਹ ਨਾਮ ਸਮਾਧਿਓ। ਹਰਖ ਸੋਗ ਸਮ ਕਰ ਸਹਾਰੇ ਨਾਮ ਸਿਰੋਮਨ ਸਰਬ ਮੈਂ ਭਗਤ ਰਹੇ ਲਿਵ ਧਾਰ। ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦੀਓ ਕਰਤਾਰ। ਸਤ ਸੂਰੋ ਸੀਲ ਬਲਵੰਤ ਸਤ ਭਾਏ ਸੰਗਤ ਸਗਨ ਗਰੂ ਮਤ ਨਿਰਵੈਰ ਲੀਨਾ। ਜਿਸ ਧੀਰਜ ਧੁਰ ਧਵਲ ਧੁਜਾ ਸੇਤ ਬੈਕੁੰਠ ਬੀਨਾ। ਪਰਸੈ ਸੰਤ ਪਿਆਰ ਜਿਹ ਕਰਤਾ ਰਹਿ ਸੰਜੋਗ ਸਤਿਗੁਰੂ ਸੇਵ ਸੁਖ ਪਾਇਓ। ਅਮਰ ਗੁਰ ਕੀਤੋ ਜੋਗ। ਨਾਮ ਨਾਵਨ ਨਾਮ ਰਸ ਖਾਨ ਅਰ ਭੋਜਨ ਨਾਮ ਰਸ। ਸਦਾ ਚਾਏ ਮੁਖ ਮਿਸ਼ਟ ਬਾਣੀ ਧੰਨ ਸਤਿਗੁਰ ਸੇਵਿਓ। ਜਿਸ ਪਸਾਈ ਗਤ ਅਗਮ ਜਾਣੀ ਕੁਲ ਸੰਭੂ ਸਮੁੰਦਰੀ। ਪਾਇਓ ਨਾਮ ਨਿਵਾਸ। ਸਕਿਆਥ ਜਨਮ ਕਲ ਉਚਰੈ ਗੁਰ ਪਰਸਿਓ ਅਮਰ ਪ੍ਰਗਾਸ। ਬਾਰਜ ਕਰ ਦਾਹਿਨੈ ਸਿੱਧ ਸਨਮੁਖ ਮੁਖ ਜੋਵੈ ਰਿਦ ਬਸੈ ਬਾਂ ਵਾਂਗ। ਜੋ ਤੀਨ ਲੋਕਾਂਤਰ ਮੋਹੈ ਹਿਰਦੈ ਬਸੈ ਅਕਹੀਓ। ਸੋਏ ਰਸ ਤਿਨਹੀ ਜਾਤੋ ਮੁਖਹੁ ਭਗਤ ਉਚਰੈ ਅਮਰ ਗੁਰ ਇਤ ਰੰਗ ਰਤ। ਹਿਰਦੈ ਬਸੈ ਅਕਹੀਓ ਸੋਏ ਰਸ ਤਿਨਹੀ ਜਾਤੋ ਮੁਖਹੁ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤੋ। ਮਸਤਕ ਨਿਸ਼ਾਨ ਸਚੋ ਕਰਮ ਕਲ ਜੋੜ ਕਰ ਧਿਆਇਓ। ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇਛ ਤਿਨ ਪਾਇਓ। ਚਰਨ ਤਾਂ ਪਰ ਸਕਿਅਥ ਚਰਨ ਗੁਰ ਅਮਰ ਪਵਲ ਰੈ। ਹੱਥ ਤਾਂ ਪਰ ਸਕਿਅਥ ਹੱਥ ਲੱਗੇ ਗੁਰ ਅਮਰ ਪੈ। ਜੀਹ ਤਾਂ ਪਰ ਸਕਿਅਥ ਜੀਹ ਗੁਰ ਅਮਰ ਭੁਨੀਜੈ। ਨੈਣ ਤਾਂ ਪਰ ਸਕਿਅਥ ਨੈਣ ਗੁਰ ਅਮਰ ਪਖਿਜੈ।
ਸ਼ਰਵਨ ਤਾਂ ਪਰ ਸਕਿਅਥ, ਸ਼ਰਵਨ ਗੁਰ ਅਮਰ ਸੁਨੀਜੈ। ਸਕਿਅਥ ਸੋ ਹੀਉ ਜਿਤ ਹੀਅ ਬਸੈ। ਗੁਰ ਅਮਰਦਾਸ ਨਿਜ ਜਗਤ ਪਿਤ, ਸਕਿਅਥ ਸੋ ਸਿਰ ਜਾਲਪ ਭਣੈ। ਜੋ ਸਿਰ ਨਿਵੈ ਗੁਰ ਅਮਰ ਨਿਤ, ਤੇ ਨਰ ਦੁਖ ਨਹਿ ਭੁਖ। ਤੇ ਨਰ ਨਿਧਨ ਨਹੁ ਕਹੀਐ, ਤੇ ਨਰ ਸੋਕ ਨਹੁ ਹੂਐ। ਤੇ ਨਰ ਸੇ ਅੰਤ ਨ ਲਹੀਐ, ਤੇ ਨਰ ਸੇਵ ਨਹੁ ਕਰਹਿ। ਤੇ ਨਰ ਸਹਿ ਸਹਿ ਸਮਪਹਿ, ਤੇ ਨਰ ਦੁਲੀਚੈ ਬਹੈ। ਤੇ ਨਰ ਉਥਪ ਬਿਥਪਹਿ ਸੁਖ ਲਹੈ, ਤੇ ਨਰ ਸੰਸਾਰ ਮਹਿ। ਅਭੈ ਪਟ ਰਿਪ ਮਦ ਤੇਹ, ਸਕਿਅਥ ਤੇ ਨਰ ਜਾਲਪ ਭਣੈ। ਗੁਰ ਅਮਰਦਾਸ ਸੋ ਪ੍ਰਸੰਨ ਜੇਹ। ਤੈ ਪੜਿਓ ਇਕ ਮਨ ਧਰਿਓ ਇਕ, ਕਰ ਇਕ ਪਛਾਣਿਓ। ਨੈਣ ਬੈਨ ਮੋਹ ਇਕ ਇਕ, ਦੋਹ ਠਾਈ ਨਾ ਜਾਣਿਓ। ਸੁਪਨ ਇਕ ਪ੍ਰਤਖ ਇਕ, ਇਕਸ ਮਹਿ ਲੀਨੋ। 30 ਇਕ ਅਰ 5 ਸਿੱਧ, 35 ਨ ਖੀਨੋ। ਇਕੋ ਜੇ ਲਾਖ ਲਖੋ ਅਲਖ ਹੈ, ਇਕ ਇਕ ਕਰ ਵਰਨਿਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇਕ ਲੋੜਿ ਇਕ ਮੰਨਿਓ। ਜੇ ਮਤ ਗਹੀਜੈ ਦੇਵ, ਜੇ ਮਤ ਨਾਮੈ ਸਮਾਣੀ। ਜੇ ਮਤ ਤਿਰਲੋਚਨ ਚਿੱਤ, ਭਗਤ ਕੰਬੀਰਹਿ ਜਾਣੀ। ਰੁਕ ਮਾਂਗਦ ਕਰਤੂਤ, ਰਾਮ ਜੰਪਹੁ ਨਿਤ ਭਾਈ। ਅਮਰੀਕ ਪ੍ਰਹਿਲਾਦ, ਸਰਨ ਗੋਬਿੰਦ ਗਤ ਪਾਈ। ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਸੁਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵ ਮੁਕਤ। ਗੁਰ ਅਮਰਦਾਸ ਪਰਸੀਐ, ਪੋਹੰ ਪਾਤਕ ਬਿਨਾਸਹਿ। ਗੁਰ ਅਮਰਦਾਸ ਪਰਸੀਐ, ਸਿਧ ਸਾਧਕ ਆਸਾਸਹਿ। ਗੁਰ ਅਮਰਦਾਸ ਪਰਸੀਐ, ਧਿਆਨ ਲਹੀਐ ਪਉ ਮੁਕਹਿ। ਗੁਰ ਅਮਰਦਾਸ ਪਰਸੀਐ, ਆਭਾਉ ਲਬੈ ਗਉ ਚੁੱਕਹਿ। ਇਕ ਬਿਨ ਦੁਗਨ ਜਾਉ ਤਉ ਰਹੈ, ਜਾਂ ਸੁਮੰਤਰ ਮਾਨਵੈ ਲਹੈ। ਜਾਲਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲਹਿ।
ਸਚ ਨਾਮ ਕਰਤਾਰ, ਸੋ ਦ੍ਰਿੜ ਨਾਨਕ ਸੰਗ ਰਹਿਓ। ਤਾਂ ਤੇ ਅੰਗਦ ਲਹਿ ਨਾ ਪ੍ਰਗਟ, ਤਾਸ ਚਰਨੈ ਲਿਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਨ ਵਖਾਣੋ। ਜੋ ਗੁਣ ਅਲਖ ਅਗੰਮ, ਤਿਨਹਿ ਗੁਣ ਅੰਤ ਨ ਜਾਣੋ। ਬੋਹਿ ਤਉ ਵਿਧਾਤੈ ਨਿਰਮਯੋ। ਸਭ ਸੰਗਤ ਕੁਲ ਉਧਰਨ, ਗੁਰ ਅਮਰਦਾਸ ਕੀਰਤ ਕਹੈ। ਤਰਾਹੇ ਤਰਾਹੇ ਤੋ ਪਾਸਰਨ, ਆਪ ਨਰਾਇਣ ਕਲਾ ਧਾਰ। ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ। ਜੋਤ ਜਗ ਮੰਡਲ ਕਰਿਓ, ਜਹ ਕਹਿ ਤਹ ਭਰਪੂਰ। ਸ਼ਬਦ ਦੀਪਕ ਦੀਪਾਇਓ, ਜਿਹ ਸਿੱਖੈ ਸੰਗ ਰਹਿਓ। ਤਤ ਹਰ ਚਰਨ ਮਿਲਾਇਓ, ਨਾਨਕ ਕੁਲ ਨਿਮਲ ਅਵਤਰਿਓ। ਅੰਗਦ ਲਹਿਨੇ ਸੰਗ ਹੋ, ਗੁਰ ਅਮਰਦਾਸ ਤਾਰਨ ਤਰਨ, ਜਨਮ ਜਨਮ ਪਾਸਰਨ ਤੋ। ਜਪ ਤਪ ਸਤ ਸੰਤੋਖ, ਪੇਖ ਦਰਸ਼ਨ ਗੁਰ ਸਿੱਖੈ। ਸਰਨ ਪਰੇ ਤੇ ਉਬਰਹਿ, ਛੋਡ ਜਮਪੁਰ ਕੀ ਲਿਖੈ। ਭਗਤ ਭਾਇ ਭਰਪੂਰ, ਹਿਰਦੈ ਉਚਰੈ ਕਰਤਾਰੈ। ਗੁਰ ਗਉ ਹਰ ਦਰਿਆਉ, ਪਲਕ ਡੁਬਨ ਤਹਿ ਤਾਰੈ। ਨਾਨਕ ਕੁਲ ਨਿਮਲ ਅਵਤਰਿਓ, ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ। ਤਿਨ ਦੁਖ ਦਰਿਦਰ ਪਰਹਰ ਪਰੈ। ਚਿਤ ਚਿਤਵ ਅਰਦਾਸ ਕਹੋ, ਪਰ ਕਹਿ ਭੇ ਨਾ ਸਕੋ, ਸਰਬ ਚਿੰਤ ਤੁਝ ਪਾਸ। ਸਾਧ ਸੰਗਤ ਹਉ ਤੱਕੋ, ਤੇਰਾ ਹੁਕਮ ਪਵੈ ਨੀਸ਼ਾਨ। ਤਉ ਕਰੋ ਸਾਹਿਬ ਕੀ ਸੇਵਾ, ਜਬ ਗੁਰ ਦੇਖਿਐ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ, ਜੋ ਫਰਮਾਵੈ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੇ ਤਿਵ ਰਹੋ। ਭਿਖੇ ਕੇ ਗੁਰ ਗਿਆਨ ਅਰ ਧਿਆਨ, ਤਤ ਸਿਉ ਤਤ ਮਿਲਾਵੈ। ਸੱਚ ਸੱਚ ਜਾਣੀਐ, ਇਕ ਚਿਤਹਿ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨ ਧਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁਝ ਵਿਚਾਰ ਪਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁਝ ਵਿਚਾਰ ਪਾਵੈ। ਕਲ ਮਾਹੇ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਇ ਭਿਖਾ ਕਹੈ, ਸਹਿਜ ਰੰਗ ਦਰਸ਼ਨ ਦੀਓ। ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਐ ਹੈ, ਮੁਖਹੁ ਏ ਪੰਡਤ ਮਿੱਠੇ। ਬਰਸ ਏਕ ਹਉ ਫਿਰਿਓ, ਕਿਨੈ ਨਹੁ ਪਰਚੋ ਲਾਇਓ। ਕਹਤਿਐ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੋ, ਗੁਰ ਦਈਏ ਮਿਲਾਇਓ। ਭਿਖਿਆ ਜਿਵ ਤੂੰ ਰਖੇ ਤਿਵ ਰਹੋ, ਪਹਿਰ ਸਮਾਦ ਸਨਾਹੋ। ਗਿਆਨ ਹੈ ਆਸਨ ਚੜਿਓ, ਧਰਮ ਧਨਖ ਕਰ ਗਹਿਓ, ਭਗਤ ਸੀਲਹਿ ਸਰ ਲੜਿਓ। ਭੈ ਨਿਰਭਉ ਹਰ ਅਟਲ ਮਨ, ਸ਼ਬਦ ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਅਪਤ, ਪੰਚ ਦੂਤ ਬਿਖੰਡਿਓ। ਭਲੋ ਪੁਹਾਲ ਤੇਜੋ ਤਣਾ, ਨ੍ਰਿਪਤ ਨਾਥ ਨਾਨਕ ਬਰ। ਗੁਰ ਅਮਰਦਾਸ ਸਚ ਸਲ ਭਨ, ਤੈ ਦਲ ਜਿੱਤੋ ਇਵ ਜੁਧ ਕਰ। ਕਨ ਹਰ ਬੂੰਦ ਬਸੂਰ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੈ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਸਵਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਈ ਪੁਰਖ ਸਿਵਰ ਸਾਚਾ, ਜਾ ਕਾ ਇਕ ਨਾਮ ਅਚਲ ਸੰਸਾਰੇ, ਜਿਨ ਭਗਤ ਭਵਜਲ ਤਾਰੇ। ਸਿਮਰਹੁ ਸੋਈ ਨਾਮ ਪ੍ਰਧਾਨ, ਤਿਤ ਨਾਮ ਰਸਕ ਨਾਨਕ ਲਹਿਣਾ। ਥਪਿਓ ਜੇਨ ਸਰਬ ਸਿੱਧੀ, ਕਵ ਜਨ ਕਲ ਸਬੁੱਧੀ। ਕੀਰਤ ਜਨ ਅਮਰਦਾਸ ਬਿਸਤਰੀਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰ ਹੈ, ਸਾਖ ਤਰੋਵਰ ਮਵਲ ਸਰਾ। ਉੱਤਰ ਦਖਨ ਪੂਰਬ ਅਰ ਪਛਚਮ, ਜੈ ਜੈਕਾਰ ਜਪੰਥ ਨਰਾ। ਹਰ ਨਾਮ ਰਸਨ ਗੁਰਮੁਖ ਵਰਦਾਇਓ, ਉਲਟ ਗੰਗ ਪਛਚਮ ਧਰੀਆ। ਸੋਈ ਨਾਮ ਅਛਲ ਭਗਤੈ ਭਵ ਤਾਰਨ, ਅਮਰਦਾਸ ਗੁਰ ਕਉ ਫੁਰਿਆ। ਸਿਮਰਹਿ ਸੋਈ ਨਾਮ ਜਖ ਅਰ ਕਿੰਨਰ, ਸਾਧਕ ਸਿੱਧ ਸਮਾਧ ਹਰਾ। ਸਿਮਰਹਿ ਨਖੇਤਰ ਅਵਰ ਧਰੂ ਮੰਡਲ। ਨਾਰਦਾਦ ਪ੍ਰਹਿਲਾਦ ਵਰਾ, ਸਸੀਅਰ ਆਰ ਸੂਰ ਨਾਮ ਉਲਾਸਹਿ। ਸੈਲ ਲੋ ਜਿਨ ਉਦਰਿਆ, ਸੋਈ ਨਾਮ ਅਛਲ ਭਗਤੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਸੋਈ ਨਾਮ ਸਿਵਰ ਨਵਨਾਥ ਨਿਰੰਜਨ, ਸਿਵ ਸਨਕਾਦ ਸਮੁੰਦਰਿਆ। 84 ਸਿੱਧ ਬੁੱਧ ਜਿਤ ਰਾਤੇ, ਅੰਬਰੀਕ ਭਵਜਲ ਤਰਿਆ। ਊਦੋ ਅਕਰੂਰ ਤਿਲੋਚਨ ਨਾਮਾ, ਕਾਲ ਕਬੀਰ ਕਿਲ ਵਿਖ ਹਰਿਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਤਿਤ ਨਾਮ ਲਾਗ ਤੇ ਤੀਸ ਧਿਆਵਹਿ, ਜਤੀ ਤਪੀ ਸੁਰ ਮਨ ਵਸਿਆ। ਸੋਈ ਨਾਮ ਸਿਮਰ ਗੰਗੇਵ ਪਿਤਾਮਹਿ, ਚਰਨ ਚਿਤ ਅੰਮ੍ਰਿਤ ਰਸਿਆ। ਤਿਤ ਨਾਮ ਗੁਰੂ ਗੰਭੀਰ ਗਰੂ ਮਤ, ਸਤ ਕਰ ਸੰਗਤ ਉਦਰੀਆ। ਸੋਈ ਨਾਮ ਅਛਲ ਭਗਤ ਹੈ ਭਵ ਤਾਰਨ, ਅਮਰਦਾਸ ਗੁਰ ਕੋ ਫੁਰਿਆ। ਨਾਮ ਕਿਤ ਸੰਸਾਰ ਕਿਰਨ ਰਵ ਸੁਰ ਤਰ ਸਖ ਹੈ, ਉਤਰ ਦਖਣ ਪੁੱਬ ਦੇਸ ਪਸ਼ਚਮ ਜਸ ਭਖ ਹੈ। ਜਨਮ ਤਾ ਇਹੋ ਸਕਿਅਥ, ਜਿਤ ਨਾਮ ਹਰ ਹਿਰਦੈ ਨਿਵਾਸੈ। ਸੁਰ ਨਰ ਗਣ ਗੰਧਰਬ ਛੇ ਦਰਸ਼ਨ ਆਸਾਸੈ। ਭਲੋ ਪ੍ਰਸਿੱਧ ਤੇਜੋ ਤਨੋ, ਕਲ ਜੋੜ ਕਰ ਧਿਆਇਓ। ਸੋਈ ਨਾਮ ਭਗਤ ਭਵਜਲ ਹਰਨ, ਗੁਰ ਅਮਰਦਾਸ ਤੈ ਪਾਇਓ। ਨਾਮ ਧਿਆਵਹਿ ਦੇਵ 33 ਅਰ ਸਾਧਕ ਸਿੱਧ ਨਰ। ਨਾਮ ਖੰਡ ਬ੍ਰਹਮੰਡ ਧਾਰੇ, ਜਹ ਨਾਮ ਸਮਾਧਿਓ। ਹਰਖ ਸੋਗ ਸਮ ਕਰ ਸਹਾਰੇ, ਨਾਮ ਸਿਰੋਮਨ ਸਰਬ ਮੈਂ ਭਗਤ ਰਹੇ ਲਿਵ ਧਾਰ। ਸੋਈ ਨਾਮ ਪਦਾਰਥ ਅਮਰ ਗੁਰ, ਤੁਸ ਦੀਓ ਕਰਤਾਰ। ਸਤ ਸੂਰੋ ਸੀਲ ਬਲਵੰਤ, ਸਤ ਭਾਏ ਸੰਗਤ ਸਗਨ। ਗਰੂ ਮਤ ਨਿਰਵੈਰ ਲੀਨਾ, ਜਿਸ ਧੀਰਜ ਧੁਰ ਧਵਲ। ਧੁਜਾ ਸੇਤ ਬੈਕੁੰਠ ਬੀਨਾ, ਪਰਸੈ ਸੰਤ ਪਿਆਰ। ਜਿਹ ਕਰਤਾ ਰਹਿ ਸੰਜੋਗ, ਸਤਿਗੁਰੂ ਸੇਵ ਸੁਖ ਪਾਇਓ। ਅਮਰ ਗੁਰ ਕੀਤੋ ਜੋਗ।
ਨਾਮ ਨਾਵਨ ਨਾਮ ਰਸ ਖਾਨ, ਅਰ ਭੋਜਨ ਨਾਮ ਰਸ। ਸਦਾ ਚਾਏ ਮੁਖ ਮਿਸ਼ਟ ਬਾਣੀ, ਧੰਨ ਸਤਿਗੁਰ ਸੇਵਿਓ। ਜਿਸ ਪਸਾਏ ਗਤ ਅਗਮ ਜਾਣੀ, ਕੁਲ ਸੰਭੂ ਸਮੁੰਦਰੀ। ਪਾਇਓ ਨਾਮ ਨਿਵਾਸ। ਸਕਿਆਥ ਜਨਮ ਕਲ ਉਚਰੈ, ਗੁਰ ਪਰਸਿਓ ਅਮਰ ਪ੍ਰਗਾਸ। ਬਾਰਜ ਕਰ ਦਾਹਿਨੈ, ਸਿੱਧ ਸਨਮੁਖ ਮੁਖ ਜੋਵੈ, ਰਿੱਧ ਬਸੈ ਬਾਂ ਵਾਂਗ। ਜੋ ਤੀਨ ਲੋਕਾਂਤਰ ਮੋਹੈ, ਹਿਰਦੈ ਬਸੈ ਅਕਹੀਓ। ਸੋਏ ਰਸ ਤਿਨਹੀ ਜਾਤੋ, ਮੁਖਹੁ ਭਗਤ ਉਚਰੈ, ਅਮਰ ਗੁਰ ਇਤ ਰੰਗ ਰਤ। ਹਿਰਦੈ ਬਸੈ ਅਕਹੀਓ, ਸੋਏ ਰਸ ਤਿਨਹੀ ਜਾਤੋ, ਮੁਖਹੁ ਭਗਤ ਉਚਰੈ, ਅਮਰ ਗੁਰ ਇਤ ਰੰਗ ਰਾਤੋ। ਮਸਤਕ ਨਿਸ਼ਾਨ ਸਚੋ ਕਰਮ, ਕਲ ਜੋੜ ਕਰ ਧਿਆਇਓ। ਪਰਸਿਓ ਗੁਰੂ ਸਤਿਗੁਰ ਤਿਲਕ, ਸਰਬ ਇਛ ਤਿਨ ਪਾਇਓ। ਚਰਨ ਤਾਂ ਪਰ ਸਕਿਅਥ, ਚਰਨ ਗੁਰ ਅਮਰ ਪਵਲ ਰੈ। ਹੱਥ ਤਾਂ ਪਰ ਸਕਿਅਥ, ਹੱਥ ਲਗੇ ਗੁਰ ਅਮਰ ਪੈ। ਜੀਹ ਤਾਂ ਪਰ ਸਕਿਅਥ, ਜੀਹ ਗੁਰ ਅਮਰ ਭੁਨੀਜੈ। ਨੈਣ ਤਾਂ ਪਰ ਸਕਿਅਥ, ਨੈਣ ਗੁਰ ਅਮਰ ਪਖਿਜੈ। ਸ਼ਰਵਨ ਤਾਂ ਪਰ ਸਕਿਅਥ, ਸ਼ਰਵਨ ਗੁਰ ਅਮਰ ਸੁਨੀਜੈ। ਸਕਿਅਥ ਸੋ ਹੀਓ ਜਿਤ ਹੀਅ ਬਸੈ। ਗੁਰ ਅਮਰਦਾਸ ਨਿਜ ਜਗਤ ਪਿਤ, ਸਕਿਅਥ ਸੋ ਸਿਰ ਜਾਲਪ ਭਣੈ। ਜੋ ਸਿਰ ਨਿਵੈ ਗੁਰ ਅਮਰ ਨਿਤ, ਤੇ ਨਰ ਦੁਖ ਨਹਿ ਭੁਖ। ਤੇ ਨਰ ਨਿਧਨ ਨਹੁ ਕਹੀਐ, ਤੇ ਨਰ ਸੋਕ ਨਹੁ ਹੂਐ। ਤੇ ਨਰ ਸੇ ਅੰਤ ਨ ਲਹੀਐ, ਤੇ ਨਰ ਸੇਵ ਨਹੁ ਕਰਹਿ। ਤੇ ਨਰ ਸਹਿ ਸਹਿ ਸਮਪਹਿ, ਤੇ ਨਰ ਦੁਲੀਚੈ ਬਹੈ। ਤੇ ਨਰ ਉਥਪ ਬਿਥਪਹਿ ਸੁਖ ਲਹੈ, ਤੇ ਨਰ ਸੰਸਾਰ ਮਹਿ। ਅਭੈ ਪਟ ਰਿਪ ਮਦ ਤੇਹ, ਸਕਿਆਥ ਤੇ ਨਰ ਜਾਲਪ ਭਣੈ। ਗੁਰ ਅਮਰਦਾਸ ਸੋ ਪ੍ਰਸੰਨ ਜੇਹ। ਤੈ ਪੜਿਓ ਇਕ ਮਨ ਧਰਿਓ ਇਕ, ਕਰ ਇਕ ਪਛਾਣਿਓ। ਨੈਣ ਬੈਨ ਮੋਹ ਇਕ ਇਕ।
ਦੋਹ ਠਾਈ ਨਾ ਜਾਣਿਓ, ਸੁਪਨ ਇਕ ਪਰਤਖ ਇਕ। ਇਕਸ ਮਹਿ ਲੀਨੋ, 30 ਇਕ ਅਰ ਪੰਜ ਸਿੱਧ। 35 ਨ ਖੀਨੋ, ਇਕੋ ਜੇ ਲਾਖ ਲਖੋ ਅਲਖ ਹੈ, ਇਕ ਇਕ ਕਰ ਵਰਨਿਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇਕ ਲੋੜਹਿ ਇਕ ਮੰਨਿਓ। ਜੇ ਮਤ ਗਹੀਜੈ ਦੇਵ, ਜੇ ਮਤ ਨਾਮੈ ਸਮਾਣੀ, ਜੇ ਮਤ ਤਿਰਲੋਚਨ ਚਿੱਤ। ਭਗਤ ਕੰਬੀਰਹਿ ਜਾਣੀ, ਰੁਕ ਮਾਂਗਦ ਕਰਤੂਤ। ਰਾਮ ਜੰਪਹੁ ਨਿਤ ਭਾਈ, ਅਮਰੀਕ ਪ੍ਰਹਿਲਾਦ। ਸਰਨ ਗੋਬਿੰਦ ਗਤ ਪਾਈ, ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ। ਸੁਮਤ ਜਲ ਜਾਣੀ ਜੁਗਤ, ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵ ਮੁਕਤ। ਗੁਰ ਅਮਰਦਾਸ ਪਰਸੀਐ, ਪੋਹੰ ਪਾਤਕ ਬਿਨਾਸਹਿ। ਗੁਰ ਅਮਰਦਾਸ ਪਰਸੀਐ, ਸਿੱਧ ਸਾਧਕ ਆਸਸਹਿ। ਗੁਰ ਅਮਰਦਾਸ ਪਰਸੀਐ, ਧਿਆਨ ਲਹੀਐ ਭਉ ਮੁਕਹਿ। ਗੁਰ ਅਮਰਦਾਸ ਪਰਸੀਐ, ਅਭਉ ਲਬੈ ਗਉ ਚੁੱਕਹਿ। ਇਕ ਬਿਨ ਦੁਗਨ ਜਾਉ ਤਉ ਰਹੈ, ਜਾਂ ਸੁਮੰਤਰ ਮਾਨਵੈ ਲਹੈ। ਜਾਲਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲਹਿ। ਸਚ ਨਾਮ ਕਰਤਾਰ, ਸੋ ਦ੍ਰਿੜ ਨਾਨਕ ਸੰਗ ਰਹਿਓ। ਤਾਂ ਤੇ ਅੰਗਦ ਲਹਿ ਨਾ ਪ੍ਰਗਟ, ਤਾਸ ਚਰਨੈ ਲਿਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਨ ਵਖਾਣੋ। ਜੋ ਗੁਣ ਅਲਖ ਅਗੰਮ, ਤਿਨਹਿ ਗੁਣ ਅੰਤ ਨ ਜਾਣੋ। ਬੋਹਿ ਤਉ ਵਿਧਾਤੈ ਨਿਰਮਯੋ। ਸਭ ਸੰਗਤ ਕੁਲ ਉਧਰਨ, ਗੁਰ ਅਮਰਦਾਸ ਕੀਰਤ ਕਹੈ। ਤਰਾਹੇ ਤਰਾਹੇ ਤੋ ਪਾਸਰਨ, ਆਪ ਨਰਾਇਣ ਕਲਾ ਧਾਰ। ਜਗ ਮਹਿ ਪਰਵਰਿਓ ਨਿਰੰਕਾਰ ਆਕਾਰ। ਜੋਤ ਜਗ ਮੰਡਲ ਕਰਿਓ, ਜਹ ਕਹਿ ਤਹ ਭਰਪੂਰ। ਸ਼ਬਦ ਦੀਪਕ ਦੀਪਾਇਓ, ਜਿਹ ਸਿੱਖੈ ਸੰਗ ਰਹਿਓ। ਤਤ ਹਰ ਚਰਨ ਮਿਲਾਇਓ, ਨਾਨਕ ਕੁਲ ਨਿਮਲ ਅਵਤਰਿਓ। ਅੰਗਦ ਲਹਿਨੇ ਸੰਗ ਹੋ, ਗੁਰ ਅਮਰਦਾਸ ਤਾਰਨ ਤਰਨ, ਜਨਮ ਜਨਮ ਪਾਸਰਨ ਤੋ।
ਜਪ ਤਪ ਸਤ ਸੰਤੋਖ, ਪੇਖ ਦਰਸ਼ਨ ਗੁਰ ਸਿੱਖੈ। ਸਰਨ ਪਰੇ ਤੇ ਉਬਰਹਿ, ਛੋਡ ਜਮਪੁਰ ਕੀ ਲਿਖੈ। ਭਗਤ ਭਾਇ ਭਰਪੂਰ, ਹਿਰਦੈ ਉਚਰੈ ਕਰਤਾਰੈ। ਗੁਰ ਗਉ ਹਰ ਦਰੀਆਉ, ਪਲਕ ਡੁਬਨ ਤਹਿ ਤਾਰੈ। ਨਾਨਕ ਕੁਲ ਨਿਮਲ ਅਵਤਰਿਓ, ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ, ਤਿਨ ਦੁਖ ਦਰਿਦਰ ਪਰਹਰ ਪਰੈ। ਚਿਤ ਚਿਤਵ ਅਰਦਾਸ ਕਹੋ, ਪਰ ਕਹਿ ਭੇ ਨਾ ਸਕੋ, ਸਰਬ ਚਿੰਤ ਤੁਝ ਪਾਸ। ਸਾਧ ਸੰਗਤ ਹਉ ਤਕਉ, ਤੇਰਾ ਹੁਕਮ ਪਵੈ ਨੀਸ਼ਾਨ। ਤਉ ਕਰੋ ਸਾਹਿਬ ਕੀ ਸੇਵਾ, ਜਬ ਗੁਰ ਦੇਖਿਐ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ, ਜੋ ਫਰਮਾਵੈ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੇ ਤਿਵ ਰਹੋ। ਭਿਖੇ ਕੇ ਗੁਰ ਗਿਆਨ ਅਰ ਧਿਆਨ, ਤਤ ਸਿਉ ਤਤ ਮਿਲਾਵੈ। ਸੱਚ ਸੱਚ ਜਾਣੀਐ, ਇਕ ਚਿਤਹਿ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨ ਧਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁਝ ਵਿਚਾਰ ਪਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁਝ ਵਿਚਾਰ ਪਾਵੈ। ਕਲ ਮਾਹੇ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਇ ਭਿਖਾ ਕਹੈ, ਸਹਿਜ ਰੰਗ ਦਰਸ਼ਨ ਦੀਓ। ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪਸੀਐ ਹੈ, ਮੁਖਹੁ ਏ ਪੰਡਤ ਮਿੱਠੇ। ਬਰਸ ਏਕ ਹਉ ਫਿਰਿਓ, ਕਿਨੈ ਨਹੁ ਪਰਚੋ ਲਾਇਓ। ਕਹਤਿਐ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੋ। ਗੁਰ ਦਈਏ ਮਿਲਾਇਓ ਭਿਖਿਆ, ਜਿਵ ਤੂੰ ਰਖੇ ਤਿਵ ਰਹੋ। ਪਹਿਰ ਸਮਾਦ ਸਨਾਹੋ, ਗਿਆਨ ਹੈ ਆਸਨ ਚੜਿਓ। ਧਰਮ ਧਨਖ ਕਰ ਗਹਿਓ, ਭਗਤ ਸੀਲਹਿ ਸਰ ਲੜਿਓ। ਭੈ ਨਿਰਭਉ ਹਰ ਅਟਲ ਮਨ, ਸ਼ਬਦ ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਅਪਤ, ਪੰਚ ਦੂਤ ਬਿਖੰਡਿਓ ਭਲੋ ਪੁਹਾਲ ਤੇਜੋ ਤਣਾ। ਨ੍ਰਿਪਤ ਨਾਥ ਨਾਨਕ ਬਰ ਗੁਰ ਅਮਰਦਾਸ ਸਚ ਸਲ ਭਨ ਤੈ ਦਲ ਜਿੱਤੋ ਇਵ ਜੁਧ ਕਰ। ਕਨ ਹਰ ਬੂੰਦ ਬਸੂਰ ਮਾਵਲ ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ।